ਲਓ ਜੀ, 9:30 ਹੋਏ ਆ ਤੇ ਬਲੌਗ ਕਰਨ ਲੱਗੇ ਨਵਾਂ ਸ਼ੁਰੂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਹੈਗੀ ਆ ਬੱਚਿਆਂ ਨੂੰ ਛੁੱਟੀ, ਛੁੱਟੀ ਅੱਜ। ਤੇ ਅੱਜ ਫਿਰ ਮੈਂ ਵੀ ਜਾਣਾ ਆ ਕਿਤੇ ਕੰਮ ਜ਼ਰੂਰੀ, ਮੈਂ ਜਲੰਧਰ। ਤੇ ਫਿਰ ਮੁੜ ਕੇ ਤੁਸੀਂ ਬਲੌਗ ਬਣਾਈਓ ਅੱਜ। ਮੈਨੂੰ ਵੱਜ ਜਾਣੇ ਆ ਸ਼ਾਇਦ 1 ਜਾਂ 2 ਵਾਪਸੀ ਤੇ। ਹਾਂਜੀ ਮਾਂ, ਇਹ ਕਿਹਦੀ? ਹਰਮਨ ਦੀ? ਠੀਕ ਆ ਜੀ, ਹਰਮਨ ਨੂੰ ਵੀ ਛੁੱਟੀ ਅੱਜ। ਕਿੱਥੇ ਆ? ਛੁੱਟੀ ਅੱਜ? ਚਲੋ ਰੋਟੀ ਖਾਓ ਤੇ ਦੁਕਾਨੇ ਪਹੁੰਚੋ। ਮੈਂ ਜਾਣਾ ਜਲੰਧਰ ਤੇ ਮੈਂ 12-1 ਵੱਜ ਜਾਣੇ ਮੈਨੂੰ, ਲੇਟ ਹੋ ਜਾਣਾ ਮੈਂ। ਤੇ ਤੁਸੀਂ ਰੋਟੀ ਬਾਅਦ ਚੋਂ ਖਾਣੀ ਆ। ਹਾਂਜੀ, ਕਰੋ ਕੰਮ ਤੁਸੀਂ ਆਪਣਾ। ਤੇ ਐਦਾਂ ਬਲੌਗ ਮੈਂ ਕਰਤਾ ਸ਼ੁਰੂ, ਠੀਕ ਆ? ਤੇ ਬਾਕੀ ਤੁਸੀਂ ਬਣਾ ਲਿਓ, ਮੈਂ ਚੱਲ ਜਾਣਾ ਆ।
ਹੁਣ ਹੋ ਗਏ ਨੇ 10:14 ਤੇ ਪਾਪਾ ਚਲੇ ਗਏ ਨੇ ਤੇ ਮੰਮਾ ਦਾਦੀ ਹੁਣ ਰੋਟੀ ਖਾਣ ਲੱਗੇ ਨੇ। ਆਪਾਂ ਇਹਨਾਂ ਨੇ ਪਹਿਲੇ ਖਾ ਲਈ ਦਾਲ ਵਾਲੀ ਰੋਟੀ।
ਅਸੀਂ ਕੀ ਖਾਣ ਲੱਗੇ?
ਆਪਾਂ ਵੀ ਖਾਧੀ ਹੈ।
ਦਾਲ ਵਾਲੀ ਰੋਟੀ।
ਹਾਂ, ਦਾਦੀ ਪਹਿਲੇ ਵਿਹਲੀ ਸੀ, ਦਾਦੀ ਨੇ ਆਪਣੀ ਨੂੰਹ ਦੇ ਆਉਣ ਤੇ ਰੋਟੀ ਖਾਣੀ ਸੀਗੀ। ਦਾਦੀ ਨੇ ਆਪਣੀ ਨੂੰਹ ਦੇ ਆਉਣ ਤੇ ਰੋਟੀ ਖਾਣੀ ਸੀਗੀ। ਮੰਮੀ ਹੁਣ ਵਿਹਲੀ ਹੋਈ ਆ, ਅਸੀਂ ਸਾਰੇ ਪਹਿਲੇ ਰੋਟੀ ਖਾ ਲਈ। ਦਾਦੀ ਨੇ ਮੰਮੀ ਨਾਲ ਖਾਣੀ।
ਕਰ ਦਿੰਦੇ ਆ। ਮੈਂ ਮੇਰੀ ਕੁੜੀ ਨੇ ਇਕੱਲੀ ਨੇ ਕਿੱਦਾਂ ਰੋਟੀ ਖਾਣੀ?
ਦਾਦੀ ਮੰਮੀ ਨਾਲ ਖਾਂਦੇ ਹੁੰਦੇ ਆ।
ਅਸੀਂ ਰੋਜ਼ ਇਕੱਠੇ ਰੋਟੀ ਖਾਈ ਦੀ ਨਾ, ਤਿੰਨੋਂ ਟਾਈਮ।
ਵਾਹੋ ਯਾਰ।
ਅੱਛਾ, ਤਿੰਨੋਂ ਟਾਈਮ ਇਕੱਠੇ ਖਾਈ ਦੀ ਆ।
ਆਹੋ, ਮੈਂ ਤਿੰਨੋਂ ਟਾਈਮ ਨਹੀਂ ਇਕੱਠੇ ਖਾਂਦੀ। ਅਬੇ ਡਿਨਰ ਤੇ ਕਦੇ ਕਦੇ ਤਾਂ ਮੈਂ ਬੈਠੀ ਹੁੰਦੀ ਆ ਹਨਾ, ਸਿਰਫ ਲੰਚ 'ਚ ਵੀ ਮੇਰੇ ਤੋਂ ਟਾਈਮ ਨਹੀਂ ਹੁੰਦਾ, ਬ੍ਰੇਕਫਾਸਟ 'ਚ ਵੀ ਟਾਈਮ ਨਹੀਂ ਹੁੰਦਾ ਹਨਾ। ਲੰਚ 'ਚ ਮੈਂ ਟਿਊਸ਼ਨ ਜਾਣਾ ਹੁੰਦਾ ਆ ਤੇ ਬ੍ਰੇਕਫਾਸਟ ਸਕੂਲ ਜਾਣਾ ਹੁੰਦਾ। ਕਰ ਲਓ ਫਿਰ ਤੁਸੀਂ ਲੰਚ, ਮੈਂ ਨਹਾਉਣ ਲੱਗੀ ਆ। ਲੰਚ, ਸੌਰੀ, ਬ੍ਰੇਕਫਾਸਟ। ਮੈਂ ਨਹਾਉਣ ਲੱਗੀ, ਠੀਕ ਆ?
ਠੀਕ, ਓਕੇ।
10:30 ਹੋ ਚੱਲੇ ਨੇ ਤੇ ਮੈਂ ਪੜ੍ਹਦੀ ਪਈ ਸੀਗੀ, ਮੈਂ ਨਹਾ ਲਈ ਆ। ਤੇ ਮੰਮਾ ਕੀ ਕਰਦੇ ਹੋ? ਮੰਮਾ ਜੀ ਕੀ ਕਰਦੇ ਪਏ ਹੋ?
ਅੱਜ ਤੁਹਾਡੇ ਕਹਿਣ ਤੇ ਲੱਗਿਆ ਛੋਲੇ ਭਟੂਰੇ ਬਣਾਉਣ ਫੇਰ ਦੁਬਾਰਾ।
ਹਾਂ ਹਾਂ, ਕਿਉਂਕਿ ਹੁਣ ਸਾਡੇ ਭਟੂਰੇ ਵਧੀਆ ਬਣਦੇ ਨਾਲੇ।
ਅੱਜ ਛੁੱਟੀ ਆ ਨਾ ਨਾਲੇ।
ਨਹੀਂ ਵੈਸੇ ਹੁਣ ਨਾ
ਤੇ ਹਰਮਨ ਦੋਨਾਂ ਨੂੰ ਛੁੱਟੀ ਆ। ਹੁਣ ਮੈਂ ਆਟਾ ਗੁੰਨ ਕੇ ਰੱਖ ਲਵਾਂ, ਵੀ ਬਾਅਦ ਚੋਂ ਛੋਲੇ ਉਬਾਲਦੇ ਆ।
ਨਹੀਂ ਮਤਲਬ ਪਹਿਲੇ ਆਪਾਂ ਨਹੀਂ ਬਣਾਉਂਦੇ ਸੀਗੇ, ਛੋਲੇ ਭਟੂਰੇ ਬਣਾਉਂਦੇ ਹੁੰਦੇ ਸੀ ਪਹਿਲੇ, ਪਰ ਹੁਣ ਸਾਡੇ ਭਟੂਰੇ ਵਧੀਆ ਬਣਨ ਲੱਗ ਪਏ ਆ, ਹਨਾ?
ਬਹੁਤ ਵਧੀਆ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਮਦਦ।
ਮਦਦ। ਦਾਦੀ ਨੇ ਭਟੂਰੇ ਬਣਾਉਣੇ ਆ, ਮੰਮੀ ਨੇ ਆਟਾ ਗੁੰਨਣਾ ਤੇ ਨਾਲੇ ਛੋਲੇ ਬਣਾਉਣੇ ਆ, ਹਨਾ? ਤੇ ਮੈਂ ਮੰਮੀ ਕਰਦੀ ਪਈ ਸੀ, ਮੈਂ ਗ੍ਰਾਮਰ ਕਰਦੀ ਪਈ ਆ ਪੰਜਾਬੀ ਦੀ। ਹੋਰ ਨਹਾ ਲਿਆ।
ਹੁਣ ਲੱਗੀ ਸਕੂਲ ਦਾ ਕੰਮ ਕਰਨ?
ਮੈਂ ਨਹੀਂ, ਪੜਨ ਲੱਗੀ ਆਪਣਾ, ਗ੍ਰਾਮਰ ਕਰਨ ਲੱਗੀ ਪੰਜਾਬੀ ਦੀ। ਕੱਲ ਮੇਰਾ ਰਿਟਨ ਪੇਪਰ ਆ। ਤੇ ਹੁਣ ਮੈਂ ਨਹਾ ਕੇ ਆਈ ਸੀਗੀ ਤੇ ਹੁਣ ਮੈਂ ਪੜ੍ਹਦੀ ਪਈ ਆ ਆਹ ਵਾਲੀ ਸਟੋਰੀ।
ਆਹ ਵਾਲੀ ਸਟੋਰੀ ਪੜ੍ਹਦੀ ਪਈ ਸੀ ਮੈਂ, ਹੁਣ ਮੈਂ ਪੜ੍ਹ ਕੇ ਲਿਖ ਕੇ ਦਿਖਾਉਂਗੀ ਮੰਮਾ ਨੂੰ। ਮੰਮਾ, ਪਾਪਾ ਨੇ ਕਦੋਂ ਆਉਣਾ ਫਿਰ? ਹੈ, ਪਾਪਾ ਨੇ ਕਦੋਂ ਆਉਣਾ ਮੈਂ ਕਿਹਾ?
ਪਾਪਾ ਨੇ ਦੁਪਹਿਰੇ ਲੇਟ ਹੀ ਹੋਣਾ, 1-1:30 ਵੱਜ ਜਾਣਾ ਆ।
ਬਸ ਮਹੀਨਾ ਕੁ ਪਾਉਣਾ ਆਉਂਦੇ ਰਹਿੰਦੇ।
ਹਾਂਜੀ, ਬਹੁਤ ਆ।
ਪਾਪਾ ਫਿਰ ਉੱਥੋਂ ਲੰਚ ਕਰਕੇ ਆਉਗੇ?
ਦੇਖੋ, ਦੇਖਦੇ ਆ, ਨਾ ਕਰੂਗੇ।
ਮੈਂ ਇੱਕ ਪਾਣੀ ਦੀ ਬੋਤਲ ਲੈ ਲਾ, ਫਿਰ ਮੈਂ ਹੁਣ ਲੱਗੀ ਪੜਨ, ਠੀਕ ਆ?
ਓਕੇ, ਹਾਂ।
ਹਾਂਜੀ।
ਪਹਿਲਾਂ ਮੈਂ ਕੱਪੜੇ ਸੁੱਕਣੇ ਪਾ ਕੇ ਆਣੇ ਆ।
ਆਓ, ਹੋਰ ਫਿਰ ਆਪ ਰੱਖ ਦੇਣੇ ਆਪਣਾ ਆਟਾ।
ਤੇ ਬਹੁਤ ਆ।
ਇਹ ਲਗਾਓ।
ਪਾ ਲਓ ਹੋਰ ਥੋੜੀ ਜਿਹੀ।
ਬਹੁਤ ਆ।
ਆ ਕਿਹੜਾ, ਆ ਕੀ ਆ? ਬੇਸਣ?
ਆ ਮੈਦਾ ਆ ਤੇ ਇਹਦੇ ਵਿੱਚ ਸੂਜੀ ਪਾਈ ਆ।
ਮੈਂ ਕਿਹਾ ਬੇਸਣ ਆ।
ਮੈਦੇ ਦੇ ਵਿੱਚ ਸੂਜੀ ਪਾਈ, ਕੁਛ ਨਹੀਂ ਹੈਗਾ, ਸਾਫ ਆ ਬਿਲਕੁਲ।
ਹਾਂ, ਸਾਫ ਹੀ ਆ, ਸਾਫ ਹੀ ਆ।
ਓਕੇ ਹੈ ਨਾ?
ਚਲੋ ਫਿਰ ਠੀਕ ਆ, ਕਰ ਲਓ ਤੁਸੀਂ ਆਹ, ਹਨਾ?
ਠੀਕ ਆ।
ਹੋਰ ਮੈਂ ਕੀ ਕਰਦੀ ਪਈ ਹਾਂ?
ਆਟਾ ਗੁੰਨਿਆ।
ਆਟਾ।
ਹੋਰ ਕੀ।
ਇਹ ਕਿੰਨਾ ਵਧੀਆ ਲੱਗਦਾ ਨਾ।
ਇਹ ਹੋਰ ਵੀ ਫੁੱਲ ਜਾਣਾ ਆ।
ਮੰਮਾ, ਸਾਡਾ ਉਹ ਵੀ ਆ ਗਿਆ ਸਿਟਿੰਗ ਪਲਾਨ।
ਓਕੇ।
ਮੈਂ ਬਹਿਣਾ ਆਪਣੀ ਕਲਾਸ 'ਚ।
ਅੱਜ ਤਾਂ ਵਧੀਆ। ਲੋ ਜੀ, ਭਟੂਰਿਆਂ ਦਾ ਆਟਾ ਗੁੰਨ ਦਿੱਤਾ ਆ, ਹੁਣ ਇਹ ਫੁੱਲੂਗਾ ਆਟਾ। ਇਹਨੂੰ ਰੱਖਾਂਗੇ ਧੁੱਪੇ ਕੋਠੇ।
ਓਕੇ, ਤੁਸੀਂ ਵਿਹਲੇ ਕਦੋਂ ਹੋਣਾ ਫਿਰ ਹੁਣ?
ਮੈਂ ਹਲੇ ਤਾਂ ਵਿਹਲੀ ਹੋਣਾ ਨਹੀਂ, ਕਿਉਂਕਿ ਪਹਿਲਾਂ ਮੈਂ ਜਾਣਾ ਕੱਪੜੇ ਸੁੱਕਣੇ ਪਾਉਣ। ਪਹਿਲਾਂ ਮੈਂ ਰੱਖਣੇ ਛੋਲੇ ਉਬਲਣੇ, ਮੰਮੀ ਨੇ ਸਬਜ਼ੀ ਦਾ ਸਮਾਨ ਤਿਆਰ ਕਰ ਦੇਣਾ, ਮੈਂ ਕੱਪੜੇ ਸੁੱਕਣੇ ਪਾ ਕੇ ਆਣੀ ਆ। ਆ ਕੇ ਉਸ ਤੋਂ ਬਾਅਦ ਫਿਰ ਮੈਂ ਲਾਣਾ ਹੈ ਤੜਕਾ ਸਬਜ਼ੀ ਨੂੰ।
ਫਿਰ ਉਹ ਤੋਂ ਬਾਅਦ ਮੈਂ ਸੁਣ ਲੂੰਗਾ ਇੱਕ ਵਾਰੀ।
ਤੜਕਾ ਲਾ ਕੇ ਫਿਰ ਮੈਂ ਤੈਨੂੰ ਫਿਰ ਤੇਰੇ ਕੋਲ ਸੁਣ ਲਊਂਗੀ।
ਸੁਣ ਲਓ ਜਿਹੜਾ ਮੈਂ ਲਿਖੂੰਗਾ, ਇੱਕ ਵਾਰ ਚੈੱਕ ਕਰ ਦਿਓ, ਠੀਕ ਆ?
ਸਬਜ਼ੀ ਬਣਾ ਕੇ ਰੱਖ ਲੈਣੀ ਆ, ਫਿਰ ਆਂਟੀ ਨੇ, ਕੰਮ ਵਾਲੀ ਨੇ ਆ ਜਾਣਾ, ਵਿੱਚ ਵਿੱਚ ਨਾ ਘੁੰਮਾਂਗੇ, ਇੱਕ ਥਾਂ ਬੈਠ ਜਾਂਗੇ।
ਹੁਣ ਸਾਰੇ ਆਪਣੇ ਵਲੌਗ, ਹੁਣ ਜਿਹੜੇ ਵਲੌਗਸ ਆਣੇ ਆ ਨਾ, ਸਾਰੇ ਵਿੱਚ ਪੇਪਰ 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 ਹੋਇਆ ਕਰਨੇ, ਸਾਰੇ ਚ ਪੜ੍ਹਾਈ ਪੜ੍ਹਾਈ ਹੋਇਆ ਕਰਨੀ ਹੁਣ।
ਚਲੋ ਚਲੋ, ਮਿਲਦੇ ਆ ਫਿਰ, ਸਬਜ਼ੀ ਸੁਬਜ਼ੀ ਬਣਾ ਕੇ ਦੇਖਦੇ ਆ ਕੀ ਕੀ ਬਣਦਾ।
ਪੇਪਰ ਆ ਗਏ ਆ ਨਾ। ਹੋਰ ਕੀ। ਓਕੇ, ਤੇ ਦਾਦੀ ਤੁਸੀਂ ਕਰਨ ਲੱਗੇ ਹੋ?
ਸਬਜ਼ੀ ਦਾ ਸਮਾਨ ਤਿਆਰ ਕਰੋ, ਸਬਜ਼ੀ ਦਾ ਸਮਾਨ
ਅਨੀਅਨ ਚੌਪ ਕਰਨ ਲੱਗੇ ਦਾਦੀ।
ਚੋਪ ਕਰਾਂ।
ਦਾਦੀ, ਮੇਰੀ ਬੁੱਕ ਚੱਕ ਦੋ ਯਾਰ ਇੱਥੋਂ।
ਹਾਂਜੀ ਮੰਮੀ। ਮੰਮੀ, ਕੀ ਕਰਦੇ ਆ?
ਹਾਂਜੀ ਹਾਂਜੀ। ਮੈਂ ਆ ਦੇਖ ਤਰਪਾਈ, ਹਾਂ, ਤਰਪਾਈ।
ਤਰਪਾਈ ਕਰਦੇ ਆ? ਠੀਕ ਆ।
ਕਈ ਤਾਂ ਨਿਬੇੜ ਦੇਵਾਂ ਮੈਂ ਕਿਹਾ।
ਛੋਲੇ ਵੀ ਉਬਲ ਗਏ ਆ।
ਹਾਂ।
ਵਿੱਚ ਫੋਨ ਆ ਗਿਆ ਤੇ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਤੇ ਹੁਣ ਮੈਂ ਪਹਿਲਾਂ ਕੱਪੜੇ ਪਾਇਆ ਮੈਂ, ਆਂਟੀ ਕਹਿੰਦੀ ਮੈਂ ਲੇਟ ਆਉਣਾ ਆ, ਤੇ ਪਲਕ ਉੱਧਰ ਲੱਗੀ ਆਪਣਾ ਸਕੂਲ ਦਾ ਆਪਣਾ ਟੈਸਟ ਦੀ, ਉਹ ਪੇਪਰ ਦੀ ਤਿਆਰੀ ਕਰਨ। ਤੇ ਚਲੋ ਬਾਕੀ ਪਾਇਆ ਮੈਂ ਕੱਪੜੇ ਸੁੱਕਣੇ, ਦੇਖਦੀ ਆ ਪਹਿਲਾਂ ਪਲਕ ਨੂੰ ਵੀ। ਪਲਕ ਓਏ, ਪਲਕ ਵੀਰ, ਕੀ ਕਰਦਾ ਆ? ਕੀ ਕਰਦਾ ਆ? ਇਹ ਹੈ, ਪੜ੍ਹਾਈ ਤਾਂ ਕਰਨੀ ਪੈਣੀ ਆ, ਪੜ੍ਹਾਈ ਤਾਂ ਕਰਨੀ ਪੈਣੀ ਆ, ਪੜ੍ਹਾਈ ਬਗੈਰ ਗੁਜ਼ਾਰਾ ਨਹੀਂ।
ਇੱਧਰ ਆ। ਆਹ ਲਿਖਦੀ ਪਈ ਕੁਐਸਚਨਸ ਆਹ ਵਾਲੇ।
ਦਿਖਾਓ।
ਆਹ ਦੋ ਲਾਈਨ ਕੀਤੇ ਆ, ਲਿਖਦੀ ਪਈ ਆ।
ਵਾਓ।
ਆਹ ਸ਼ਾਰਟ ਕੀਤੇ ਆ, ਲੌਂਗ ਵਾਲੇ ਲਿਖਦੀ ਪਈ ਆ। ਮੈਂ ਪੈਨਸਲ ਨਾਲ ਕਰਦੀ ਪਈ ਆ ਕਿ ਕੋਈ ਗਲਤੀ ਹੋ ਜਾਂਦੀ ਨਾ ਤਾਂ ਫਿਰ erase ਕਰ।
ਅੱਛਾ, ਪੰਜਾਬੀ ਦਾ ਆ ਨਾ। ਮੈਨੂੰ ਵੀ ਟਾਈਮ ਲੱਗ ਗਿਆ, ਫੋਨ ਆ ਗਿਆ, ਮੈਂ ਫੋਨ ਤੇ ਗੱਲ ਕਰਦੀ ਰਹੀ ਫਿਰ।
ਹੂੰ।
ਮੈਂ ਵੀ ਹੁਣ ਚੱਲੀ ਆ, ਆਂਟੀ ਕਹਿੰਦੀ ਮੈਂ ਲੇਟ ਆਣਾ ਆ। ਫਿਰ ਆ ਕੇ ਲਾਣੀ ਆ ਸਬਜ਼ੀ ਨੂੰ ਤੜਕਾ ਤੇ ਮੰਮੀ ਤਰਪਾਈ ਕਰਦੀ। ਫਿਰ ਮੈਂ ਜਾਇਆ ਮੈਂ ਆਈ, ਫਿਰ ਆ ਕੇ ਦਿਖਾਲਦੇ ਆ।
ਕਿੱਥੇ?
ਮੈਂ ਕੱਪੜੇ ਸੁੱਕਣੇ ਪਾਇਆ ਮੈਂ ਕੋਠੇ।
ਹਾਂ, ਜਾਇਓ ਜਾਓ।
ਚਲੋ ਠੀਕ ਆ ਫਿਰ, ਓਕੇ ਹੈ, ਮਿਲਦੇ ਆ।
ਓਕੇ, ਇਹ ਆ 12 ਤੇ ਮੇਰਾ ਆਲਮੋਸਟ ਸਾਰਾ ਸਿਲੇਬਸ ਹੋ ਹੀ ਗਿਆ ਆ।
ਤੇ 12 ਵੱਜ ਕੇ 1 ਮਿੰਟ ਹੋ ਗਿਆ ਯਾਰ। ਅੰਮਾ, ਕੀ ਕਰਦੇ ਹੋ? ਲੱਗੇ ਬਣਾਉਣ?
ਖੁੱਲਦੀ ਨਹੀਂ, ਹੋਣੀ ਖੁੱਲ ਗਈ।
ਮੇਰਾ ਹੋ ਗਿਆ ਆਲਮੋਸਟ ਸਿਲੇਬਸ, ਬਾਕੀ ਮੈਂ ਟਿਊਸ਼ਨ ਤੇ ਕਰ ਲਾਂਗੀ। ਹੁਣ ਮੈਂ ਪੱਤਰ ਪੱਤਰ ਸੁਣਾ ਦਿੰਦੀ ਇੱਕ ਵਾਰੀ, ਹਨਾ? ਸੁਣ ਲਓ ਮੁੱਕ ਪੱਤਰ। ਮੈਂ ਲਿਖ ਕੇ ਵੀ ਦਿਖਾ ਦਿੰਦੀ ਬਾਅਦ ਚੋਂ। ਹੋ ਚੱਲਾ ਬਸ, ਬਾਕੀ ਹੁਣ ਟਿਊਸ਼ਨ ਤੇ ਕਰਾਂਗੀ ਇਹਨੂੰ ਜਾ ਕੇ।
ਠੀਕ ਠੀਕ ਆ।
ਮੈਮ ਨੇ ਹੁਣੇ ਭੇਜੇ ਕੁਐਸਚਨ ਆਨਸਰ ਫੋਰਥ ਚੈਪਟਰ ਦੇ, ਤੇ ਉਹ ਵੀ ਬੈਕ ਸਾਈਡ ਹਲੇ ਤੱਕ ਨਹੀਂ ਭੇਜੀ ਹੈਗੀ ਯਾਰ। ਹੁਣ ਫੇਰ ਜਦੋਂ ਤੱਕ ਮੈਂ ਟਿਊਸ਼ਨ ਜਾਣਾ, ਉਦੋਂ ਤੱਕ ਆ ਜਾਵੇ।
ਮੈਡਮ ਨੂੰ ਫੋਨ ਕਰੋ।
ਮੈਂ ਕੀਤਾ ਮੈਸੇਜ ਗਰੁੱਪ 'ਚ, ਪਹਿਲੇ ਕੁਐਸਚਨ ਆਨਸਰ ਦਾ ਕੀਤਾ, ਮੈਮ ਨੇ ਉਹ ਪਾਏ ਆ ਹੁਣੇ 2 ਕੁ ਮਿੰਟ ਪਹਿਲਾਂ, ਉਹ ਮੈਂ ਲਿਖ ਕੇ ਹਟੀ ਆ। ਬੈਕ ਸਾਈਡ ਹਲੇ ਪਾਈ ਨਹੀਂ ਹੈਗੀ, ਮੈਸੇਜ ਕੀਤਾ ਆ। ਤੇ ਬਾਕੀ ਬੱਚੇ ਵੀ ਕਰਦੇ ਪਏ ਆ ਮੈਸੇਜ ਇੱਕ ਵਾਰੀ ਮੈਮ ਨੂੰ ਗਰੁੱਪ 'ਚ। ਹੁਣ ਬਸ 4 ਵਜੇ ਤੋਂ ਪਹਿਲਾਂ ਪਹਿਲਾਂ ਭੇਜ ਦੇਣ, ਨਹੀਂ ਤਾਂ ਫਿਰ ਦੇਖ ਲਾਂਗੀ ਮੈਂ ਨਾ ਟਿਊਸ਼ਨ ਤੇ, ਫਿਰ ਕਰ ਲਾਂਗੀ ਨਾ ਮੈਂ ਆਪਣਾ।
ਪਾਣੀ ਪਿਲਾਓ ਮੈਨੂੰ।
ਪਾਣੀ ਠੰਡਾ?
ਯੈਸ, ਆ ਲਓ, ਆ ਲੈ, ਆ ਲੈ।
ਫ੍ਰਿਜ ਦਾ ਬਣਾਉਣਾ ਮੰਮੀ।
ਨਹੀਂ ਨਹੀਂ, ਉਹ ਤੇ ਰੈਪਰ ਦੇ ਦੇ।
ਇਹ ਰੈਪਰ ਤੋਂ ਨਾ ਮੇਰੇ ਕੋਲ ਰਿਕਾਰਡ ਨਹੀਂ ਕਰ ਹੁੰਦਾ ਫਿਰ। ਆ ਲਓ ਪਾਣੀ ਅੰਮਾ। ਤੇ ਆ ਲੱਗਦਾ ਪਿਆ ਤੜਕਾ, ਤੁੜਕਾ, ਤੁਰਕਾ।
ਤੜਕਾ।
ਇਹ ਕਿੰਨੇ ਮੱਛਰ ਕਿੰਨੇ ਹੋਏ ਅੱਜ ਰਸੋਈ 'ਚ?
ਨਹੀਂ।
ਮੱਛਰ ਦੋ ਤਿੰਨ ਮਿੰਟ ਬੈਠੇ ਆ ਮੱਛਰ।
ਨਹੀਂ।
ਪਤਾ ਨਹੀਂ।
ਇੱਧਰ ਛੋਲੇ ਉਬਲ ਗਏ ਆ।
ਕੋਠਿਓਂ ਆਇਆ ਨਾ ਮੈਂ ਵੀ ਤਾਂ।
ਪਾਣੀ।
ਚਲੋ, ਮੈਂ ਦਿਖਾਈ ਨਹੀਂ ਛੋਲੇ। ਛੋਲੇ ਕੁੱਕਰ ਹੀ ਨਹੀਂ ਖੋਲਿਆ ਆਪਾਂ ਹਲੇ ਤੱਕ। ਕਰ ਲਓ ਫਿਰ।
ਦਿਖਾ ਲੈ ਖੋਲ ਕੇ।
ਦਿਖਾਓ। ਹੋ ਗਏ ਆਪਣੇ ਛੋਲੇ, ਹਲੇ ਹੋਊਗਾ ਹਲੇ, ਹਨਾ ਵੀ?
ਇਹ ਅਸੀਂ ਬਣਾਈ ਦੇ ਆ ਮੋਟੇ ਵਾਲੇ ਜਿਹੜੇ ਹੁੰਦੇ ਆ, ਟਿੱਪਾ ਡੱਲ।
ਹਲੇ ਭਿਓਈ ਆ।
ਨਹੀਂ ਨਹੀਂ, ਉਬਾਲ ਲਏ ਆ।
ਹਾਂ, ਮਤਲਬ ਉਬਾਲ ਲਿਆ, ਉਹੀ ਕਹਿੰਦੇ ਇਹਨੂੰ। ਮਤਲਬ ਇਦਾਂ, ਮਤਲਬ ਕਈ ਕਈ ਦੀ ਤਾਂ ਮੰਮਾ ਬਣਾ ਕੇ ਸਬਜ਼ੀ ਇਦਾਂ ਦੀ ਹੁੰਦੀ ਆ। ਹਾਂ, ਚਲੋ ਫਿਰ ਅੰਮਾ, ਹੁਣ ਫਿਰ ਕਰ ਲਓ ਤੁਸੀਂ, ਫਿਰ ਦਿਖਾਉਂਦੇ ਹੁਣ ਦਿਖਾਉਂਦੇ ਆਪਾਂ ਫੇਰ ਜਦੋਂ ਛੋਲੇ ਆਪਣੇ।
ਬਣਾ ਕੇ ਫਿਰ ਦਿਖਾਲਦੇ ਆ।
ਮੰਮਾ, ਹੁਣ ਮੰਮਾ ਲੱਗ ਜਾਓ ਆਪਣੇ ਕੰਮ ਤੇ।
ਮੈਂ ਚੱਲੀ ਆ, ਮੈਂ ਮਸ਼ੀਨਾਂ ਲੱਗੀ, ਤੜਕਾ ਲੱਗ ਗਈ। ਸਬਜ਼ੀ ਬਣਦੀ ਪਈ ਬਣਾਉਂਦੇ ਆ।
ਤੇ ਪਾਪਾ ਨੂੰ ਕੀਤਾ ਸੀ ਫੋਨ, ਪਾਪਾ ਨੇ ਚੱਕਿਆ ਨਹੀਂ, ਉੱਥੇ ਰੌਲਾ ਬਹੁਤ ਹੋਣਾ ਨਾ, ਹਨਾ? ਪਾਪਾ ਤਾਂ ਬਰਾਤ ਤੇ ਗਏ ਹੁੰਦੇ ਆ।
ਕੇ ਫਿਰ ਦਿਖਾਲਦੇ ਆ।
ਬਣੀ ਨਹੀਂ ਤੱਕ?
ਨਹੀਂ ਨਹੀਂ, ਬਣਦੀ ਪਈ।
ਚਲੋ ਠੀਕ ਆ ਫਿਰ। ਉਹ ਆ ਗਏ ਸਫਾਈ ਵਾਲੇ ਆਂਟੀ ਵੀ ਆ ਗਏ ਮੰਮੀ। ਹੋਰ ਕਿੰਨੇ ਵਜੇ ਆਏ ਅੱਜ? 12:33 ਤੇ। ਪਾਪਾ ਦਾ ਫੋਨ ਆ ਗਿਆ ਮੰਮੀ।
ਹਾਂ, ਪਾਪਾ ਕਾ ਫੋਨ ਆਇਆ ਮੰਮਾ। ਤੇ ਹੁਣ ਆਪਾਂ ਸਫਾਈ ਸਫੂਈ ਕਰਾ ਲਈ, ਫਿਰ ਮਿਲਦੇ। ਮੰਮਾ ਹੋਏ ਨਹੀਂ ਹਲੇ ਤੱਕ।
ਬਸ ਬਣ ਗਏ ਯਾਰ।
ਹਾਂ, ਬਹੁਤ ਭੁੱਖ ਲੱਗੀ ਆ।
ਬਸ ਲੱਗੀ ਆ, ਬਣਾਉਣ ਲੱਗੇ ਆ।
ਬਣਾ ਲਓ ਚਲੋ। ਖਲਾਰਾ ਪਿਆ ਇੱਧਰ ਸਫਾਈ ਸਾਰਾ।
ਖਲਾਰਾ ਕਿੱਥੇ ਪਿਆ ਆ? ਉਹਦੇ ਵਿੱਚੋਂ ਕੱਢੇ ਸੀਗੇ ਭਾਂਡੇ।
ਖਲਾਰਾ ਹੈ?
ਨਹੀਂ ਨਹੀਂ, ਉਹ ਵਾਟਰ ਕੂਲਰ 'ਚ ਪਾਣੀ ਭਰਿਆ ਹੋਇਆ, ਉਹ ਲੈ ਕੇ ਜਾਣਾ ਆ ਪਾਪਾ ਨੇ ਦੁਕਾਨੇ।
ਅੱਛਾ।
ਤੇ ਵਾਟਰ ਕੂਲਰ 'ਚ ਪਾਣੀ ਪਾ ਦੇ, ਪਾਪਾ ਵੀ ਫਿਰ ਦੁਕਾਨੇ ਪੀ ਲੈਂਦੇ ਆ ਨਾ।
ਇਧਰ ਮੂੰਹ ਤੇ ਦਿਖਾਓ ਯਾਰ ਆਪਣਾ। ਤੇ ਮੇਰੇ ਦੇਖੀਏ, ਮੈਂ ਦੋਨੇ ਬੋਤਲਾਂ ਉਧਰ ਨਵੀਂ ਬੋਤਲ ਆਇਆ, ਪਰ ਲੱਗਦੀ ਪਈ ਆਹ ਹੈ ਫੋਨ ਵਿੱਚ ਕਿ ਨਹੀਂ, ਹੈ ਨਾ? ਦੂਰੋਂ ਚਲੋ ਕਰ ਲਓ ਫਿਰ ਯਾਰ, ਤੁਸੀਂ ਬਣਾ ਲਓ ਜਲਦੀ। ਮੰਮੀ ਨੇ ਆਵਾਜ਼ ਮਾਰੀ ਆ, ਦੇਖੋ। ਬੋਲੋ ਮੰਮਾ।
ਦੇਖੋ।
ਭੁੱਲ ਗਏ।
ਪਹਿਲਾਂ ਕੀ ਕਹਿੰਦੀ ਆ, ਮੈਨੂੰ ਜਲਦੀ ਪਹਿਲਾਂ ਬਣਾ ਦਿਓ, ਭੁੱਖ ਲੱਗੀ ਆ, ਅਸੀਂ ਵੀ ਬਾਅਦ ਚੋਂ ਖਾਵਾਂਗੇ, ਹਰਮਨ ਆ ਜਾਵੇ ਨਾ।
ਯਾਰ ਪਤਾ ਮੈਂ ਇੰਨੇ ਟਾਈਮ ਨਾ ਮੈਂ ਤੈਨੂੰ ਕਹਿੰਦੀ ਆ।
ਇੱਧਰ ਦੇਖ। ਓਕੇ ਹੋ ਗਿਆ ਨਾ, ਇਹ ਆਦੇ ਫੁੱਲ ਗਏ।
ਨਹੀਂ, ਮੈਂ ਕੀ ਕਹਿੰਦੀ ਆ, ਇੰਨੇ ਟਾਈਮ ਮੈਂ ਸਕੂਲੇ ਲੰਚ ਕਰ ਲੈਂਦੀ ਆ ਯਾਰ।
ਕੋਈ ਨਹੀਂ।
ਤਾਂ ਕਰਕੇ।
ਫਿਰ ਅਸੀਂ ਹਲੇ ਟਾਈਮ ਭੁੱਖ ਲੱਗੀ ਹਲੇ। ਅਸੀਂ 3 ਵਜੇ ਰੋਟੀ ਖਾਈਦੀ ਹੈ ਨਾ, ਅਸੀਂ ਥੋੜੀ ਦੇਰ ਰੁਕ ਕੇ ਖਾਵਾਂਗੇ।
ਅਸੀਂ ਨਹੀਂ, ਅਸੀਂ ਉਹ ਤਾਂ ਕਦੋਂ ਖਾਈਦੀ ਸੀ? ਖਾਈਦੀ ਆ 12:30, ਐਵੇਂ 12 ਵਜੇ।
ਤੁਸੀਂ ਦੇਖ, ਵਧੀਆ ਬਣ ਗਏ ਨਾ, ਓਕੇ ਬਣੇ ਨਾ, ਹੈ ਨਾ ਮੰਮੀ?
ਹੋਰ ਬਣ ਗਏ।
ਇਹੀ ਮੰਮੀ ਸਹੀ ਆ, ਜਿੱਦਾਂ ਹਨਾ ਇਹ ਬਣਾਉਂਦੇ ਨਾ, ਹੁਣ ਸਾਨੂੰ ਪਤਾ ਲੱਗ ਗਿਆ ਕਿੱਦਾਂ ਬਣਾਉਂਦੇ ਆ।
ਉਹ ਦੂਜੀ ਝਾੜੂ ਲੈਣੀ ਸੀ।
ਨਹੀਂ, ਕਰ ਲੈਂਦੀ ਆ ਨਾ।
ਹਾਂ, ਇੰਨੇ ਕੁ ਵਜੇ ਕਰ ਲੈਂਦੇ ਸਕੂਲੇ, ਤਾਂ ਕਰਕੇ ਭੁੱਖ ਲੱਗ ਜਾਂਦੀ ਹੈ।
ਛੱਡੇ ਛੱਡੇ।
ਪਾ ਦੋ ਚ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਵਾਹ ਕੀ ਆ? ਓਏ ਆ ਕੀ ਆ? ਭਟੂਰਾ ਦੇਖੀ ਵਾ।
ਭਟੂਰੀ ਆ, ਭਟੂਰੇ ਦਾ ਬੱਚਾ।
ਆਹ ਤਾਂ ਭਟੂਰੀ ਵੀ ਨਹੀਂ ਹੈਗੀ।
ਨਹੀਂ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ।
ਭਟੂਰੀ ਉਹ ਕੀ ਹੁੰਦੀ ਵੈਸੇ?
ਲਓ ਜੀ, ਤੁਸੀਂ ਖਾਓ ਤੇ ਦੱਸੋ ਕੈਸੇ ਬਣੇ ਹੈ।
ਪਾਓ ਯਾਰ।
Tyson high.
Patience check ਕਰਦੇ ਪਏ ਹੋ, ਪਾ ਲਓ।
ਹਾਂ, ਲਓ ਫੜੋ।
ਸਮਾਲ ਵਰਸਸ ਬਿਗ ਭਟੂਰਾ।
ਹੈਨਾ, ਪਾ ਦਵਾਂ ਰੋਟੀ?
ਪਾ ਦੋ ਯਾਰ, ਜਲਦੀ ਪਾ ਦੋ ਯਾਰ ਮੈਨੂੰ ਫਿਰ।
ਕਿਹੜੀ, ਸਟੀਲ ਵਾਲੀ ਚ ਪਾਵਾਂ ਕਿ ਹਰੀ ਵਾਲੀ ਚ ਪਾਵਾਂ?
ਸਟੀਲ ਚ ਪਾ ਦੋ ਯਾਰ, ਜਿੱਚ ਮਰਜੀ ਪਾ ਦੋ। ਹੁਣ ਪਾਓ ਮੇਰੇ ਛੋਲੇ ਭਟੂਰੇ। ਪਾਓ, ਫਿਰ ਖਾਣੇ ਆਪਾਂ ਭਟੂਰੇ। ਬਾਕੀ ਹੁਣ ਮੈਂ ਅਚਾਰ ਤੇ ਸੈਲਡ ਲੈਣਾ ਆ। ਆ ਗਈ ਮੰਮਾ। ਦੇਖੋ ਹੁਣ ਕਿੱਦਾਂ ਦੇ ਆ।
ਖਾਓ ਤੇ ਦੱਸੋ ਕਿੱਦਾਂ ਦੇ।
ਮੈਂ ਖਾ ਕੇ ਦੱਸਾਂਗੀ। ਫੁੱਲਿਆ ਤਾਂ ਬਥੇਰਾ ਆ। ਵਾਹ।
ਦੇਖੋ।
ਆਹ ਗਰਮ ਹੀ ਬੜਾ ਆ ਯਾਰ।
ਹੋ ਜਾਣਾ, ਏਸੀ ਚੱਲਣ ਡਿਆ ਹੈ।
ਹਾਏ, ਤੁਸੀਂ ਬਣਾਓ ਮੰਮਾ। ਗਰਮ ਹੀ ਬੜਾ ਯਾਰ ਆ ਤਾਂ।
ਹਾਂਜੀ, ਦੱਸੋ ਖਾ ਕੇ।
ਖਾ ਕੇ ਦੱਸਾਂਗੀ। ਤੇ ਗਰਮ ਆ।
ਜਿਹੜਾ ਕੜਾਈ ਚੋਂ ਆਇਆ ਉਹ ਗਰਮ ਹੀ ਹੋਊਗਾ।
ਸਹੀ ਆ, ਵਿੱਚੋਂ ਐਨ ਹੋ ਜਾਂਦੇ ਆ ਨਾ ਹੁਣ ਭਟੂਰੇ ਆ ਦੇ ਇੱਧਰ, ਕੱਚੇ ਨਹੀਂ ਰਹਿੰਦੇ ਹੈਗੇ ਵਿੱਚੋਂ। ਚਲੋ ਓਕੇ, ਚਲੋ ਠੀਕ ਆ, ਫਿਰ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ।
ਹੁਣ ਸ਼ੈਫ ਵੀ ਟੇਸਟ ਕਰੂਗਾ। ਤੁਹਾਡੀ ਕੋਲੋਂ ਬਣਾਵਾਂ?
ਨਹੀਂ ਨਹੀਂ ਨਹੀਂ।
ਜਿਹਨੇ ਬਣਾਏ ਉਹ ਤਾਂ ਸਵਾਦ ਲੱਗਣੇ ਹੀ ਆ। ਹਾਂ, ਦਾਦੀ ਨੂੰ ਟੇਸਟ ਕਰਾਉਂਦੇ ਹੁਣ। ਦਾਦੀ ਨੇ ਤਾਂ ਭਟੂਰੇ ਬਣਾਏ ਆ। ਤੇ ਕਿੱਦਾਂ ਦਾ ਮੈਂ ਤੁਹਾਨੂੰ ਲੱਗਾ ਅੰਮਾ?
ਮੈਨੂੰ ਬਹੁਤ ਸਵਾਦ ਲੱਗਾ।
ਹਾਂ ਯਾਰ, ਬਹੁਤ ਸੌਫਟ ਬਣੇ ਆ। ਕਰ ਲਓ, ਕਰ ਲਓ, ਮੈਂ ਖਾ ਲਵਾਂ। 156 ਤੇ ਪਾਪਾ ਕਰਦੇ ਪਏ ਹੋ
ਭਟੂਰੇ।
ਪਰੇ ਹੋ ਹਰਮਨ। ਆਰੇ ਭਟੂਰੇ ਪਾਪਾ ਖਾਂਦੇ ਪਏ ਹੋ? ਪਾਪਾ ਹੁਣੇ ਆਏ ਆ, ਕਾਫੀ ਚਿਰ ਹੋ ਗਿਆ ਵੈਸੇ ਆਏ ਨੂੰ, ਹਨਾ ਪਾਪਾ? ਇੱਕ ਬਾਈਟ ਦੇ ਦੋ।
ਨਾ।
ਮੈਂ ਆਊਗਾ ਆਪੇ ਹੀ, ਦੇ ਦੋ। ਆ ਬਹੁਤ ਸਵਾਦ ਆ। ਆਪਨੇ ਨਹੀਂ ਖਾਏ ਆ?
ਇਹ ਬਾਹਰੋਂ ਪੈਕ ਖਾਇਆ ਆ।
ਹਾਂ ਹਰਮਨ, ਬਹੁਤ ਗਲਤ ਗੱਲ ਆ।
ਮੈਂ ਵੀ ਬਾਹਰ ਗਿਆ ਸੀ, ਮੈਂ ਬਾਹਰੋਂ ਰੋਟੀ ਨਹੀਂ ਖਾ ਗਿਆ, ਮੈਂ ਘਰ ਜਾ ਕੇ ਖਾਵਾਂਗੇ।
ਹਾਂ।
ਭਟੂਰੇ ਬਣੇ ਆ।
ਉਹ ਕਿਤੇ ਮੈਨੂੰ ਯਾਰ
ਮੈਂ ਵੀ ਖਾ ਲਵਾਂ, ਮੈਂ ਕਹਿੰਦਾ ਮੈਂ ਖਾਣੀ ਨਹੀਂ।
ਦਹੀਂ ਇੱਕ।
ਕੀ ਕਰਨਾ?
ਲਿਆਓ।
ਸੁੱਕਾ ਖਾਣਾ।
ਸੁੱਕਾ ਖਾਣਾ?
ਸੁੱਕਾ।
ਖਾ ਲਾ।
ਆ ਖਾ ਲੈਣਾ।
ਦੰਦਾ ਇੱਕ ਮਿੰਟ ਬੋਲਦਾ ਜਾਂਦੇ।
ਮੰਮੀ, ਬਣਾਵਾਂ ਤੁਹਾਡੇ ਵਾਸਤੇ? ਸਵਾਦ ਆ ਯਾਰ। ਜੇ ਨਾ ਖਾਦਾ?
ਖਾ ਲੈਣਾ ਇਹਨੇ।
ਹੁਣ ਥੋੜੀ ਖਾਣਾ, ਦੇ ਦੇ ਮੈਨੂੰ ਬਾਅਦ ਚ। ਮੈਂ
ਮਾੜੇ ਦੇ ਦੇ ਬਸ।
ਮੈਂ ਖਾ ਲੈਣਾ ਬਾਅਦ ਚ।
ਹਾਂਜੀ, ਬਹੁਤ ਸਵਾਦ ਬਣੇ ਆ ਜੀ। ਕਿੱਦਾਂ ਦੇ ਲੱਗੇ ਤੁਹਾਨੂੰ ਮਾਤਾ? ਪਾਸ ਆ ਬਿਲਕੁਲ ਹੁਣ। ਆਹ ਦੇਖੋ ਇੱਧਰ, ਆਹ ਦੇਖੋ ਕੀ ਕਰਦੀ ਪਈ। ਨਿੰਬੂ ਪਾਣੀ ਦਾ ਪੈਕਟ ਆ ਇੱਧਰ, ਆ ਦੇਖੋ, ਪਾਣੀ ਜੇ ਘੋਲ ਕੇ ਪੀਦਾ ਤੇ ਕੱਚਾ ਉਦਾਂ ਹੀ ਬਸ ਚੱਟੀ ਜਾਂਦੀ ਆ। ਆ ਜ਼ਿਆਦਾ ਆ ਗਿਆ। ਦਿਖਾਈ ਮੂੰਹ, ਸ਼ਕਲ ਦਿਖਾਈ ਜਰਾ।
ਉਹ ਤਾਂ ਜਿੰਨਾ ਪਤਲਾ ਵੇਲਾਂਗੇ ਨਾ
ਇਹ ਹੱਥ ਤੇ ਰੱਖ ਕੇ ਥੋੜਾ ਥੋੜਾ ਖਾਓ ਫੇਰ ਆ। ਤੂੰ ਤਾਂ ਏਦਾਂ ਸਾਰਾ ਹੀ ਮੂੰਹ 'ਚ ਪਾ ਲਿਆ ਇਕੱਠਾ।
ਥੋੜਾ ਜਿਹਾ ਮੋਟਾ ਵੀ ਤਾਂ ਵਿੱਚੋਂ ਕੱਚਾ ਰਹਿ ਜਾਂਦਾ।
ਇਹ ਆ ਦੇਖ ਇੱਧਰ, ਉਹ ਸਾਰਾ ਹੀ ਮੂੰਹ 'ਚ ਪੈ ਗਿਆ ਇਕੱਠਾ ਹੀ।
ਜਿੰਨਾ ਪਤਲਾ ਵੇਲਾਂਗੇ ਨਾ, ਉਨਾ ਵਿੱਚੋਂ ਰੜੂਗਾ, ਜੇ ਮੋਟਾ ਵੇਲਾਂਗੇ ਤਾਂ ਵਿੱਚੋਂ ਕੱਚਾ ਰਹਿ ਜਾਂਦਾ।
ਚਲੋ ਠੀਕ ਆ, ਖਾਓ ਜੀ ਤੁਸੀਂ ਵੀ, ਤੇ ਮੈਂ ਚੱਲਾਂ ਦੁਕਾਨੇ ਹੁਣ।
ਕੀ ਆ ਗਿਆ? ਮਜ਼ਾ ਆ ਗਿਆ।
ਵਾਟਰ ਕੂਲਰ ਦੇ ਵਿੱਚ ਬਰਫ਼ ਪਾ ਕੇ ਦੇ ਲੈ।
ਹਾਂ, ਬਟਰ ਵਾਲ ਪਰ ਪਾ ਦੀ, ਖਾ ਲਾ ਪਹਿਲਾਂ, ਫੇਰ ਪਾ ਦੀ ਨਾ, ਫਿਰ ਮੈਂ ਜਾਣ ਲੱਗੇ ਲੈ ਕੇ ਜਾਣਾ।
ਮੈਂ ਆ ਗਈ ਟਿਊਸ਼ਨ ਤੋਂ। ਮੰਮਾ।
ਕੀ ਆ?
ਯਾਰ ਮੰਮੀ, ਕੀ ਹੋਇਆ? ਮੰਮੀ ਕਿੰਨੇ ਸੋਹਣੇ ਲੱਗਦੇ ਪਏ ਆ ਨਾ ਅੱਜ।
ਮੈਗੀ ਲੈ ਕੇ ਆਈ ਫੇਰ ਕਰ ਖਾਧੀ।
ਇੰਨੇ ਸੋਹਣੇ ਲੱਗਦੇ ਪਏ ਆ ਯਾਰ।
ਮੈਗੀ ਨਹੀਂ ਲੈਣੀ ਹੈਗੀ, ਚਿਪਸ ਲੈ ਕੇ ਆਈਓ।
ਉਹਨੇ ਮੈਨੂੰ ਕਿਹਾ ਜੋ ਮਰਜ਼ੀ ਲੈ ਲਾ।
ਜੋ ਮਰਜ਼ੀ, ਮੰਨ ਲਓ ਤੂੰ ਚਿਪਸ ਮੰਗੇ ਸੀਗੇ।
ਜੋ ਮਰਜ਼ੀ ਦਾ ਮਤਲਬ ਕੁਛ ਵੀ ਹੁੰਦਾ ਹੈ, ਜੋ ਮਰਜ਼ੀ ਮਤਲਬ ਕੁਤੁਬ ਮੀਨਾਰ ਵੀ ਲੈ ਸਕਦੀ ਹਾਂ।
ਮੇਰਾ 30 ਰੁਪਏ।
ਮੰਮੀ ਯਾਰ ਕਿੰਨੀ ਸੋਹਣੀ ਲੱਗਦੀ ਪਈ ਨਾ ਅੱਜ ਮੇਰੀ ਮੰਮੀ।
ਚਾਹ ਪੀ ਲੈਂਦੇ।
ਪਰ ਮੰਮੀ ਦੀ ਗਲੋ ਆਈ ਯਾਰ ਮੰਮੀ ਦੇ ਮੂੰਹ ਤੇ, ਮੰਮੀ ਨੇ ਫੇਸ਼ੀਅਲ ਵੀ ਨਹੀਂ ਕਰਾਇਆ।
ਆ ਜੁੱਤੀ।
ਹਾਏ, ਮੇਰੀ ਮੰਮੀ ਸੋਹਣੀ ਬੜੀ ਲੱਗਦੀ ਪਈ ਆ।
ਬਿਲਕੁਲ ਖਾ ਲਾ, ਮੈਂ ਖਾ ਲੈਣੇ ਸਾਰੇ।
ਮੈਂ ਨਹੀਂ ਖਾਣੇ।
ਜੁੱਤੀ ਲੈ ਕੇ ਆਓ ਪਹਿਲਾਂ, ਤੁਹਾਨੂੰ ਗਲੋ ਦਾ।
ਮੈਂ ਤੈਨੂੰ ਸੁਜੈਸ਼ਨ ਦਿੱਤਾ ਸੀਗਾ, ਖਾਣੇ ਖੁਣੇ ਨਹੀਂ।
ਮੈਂ ਕੋਈ ਹੋਰ ਚੱਕਰ ਲੱਗਾ, ਮੈਨੂੰ ਕਹਿੰਦੀ ਹਾਈਡ ਐਂਡ ਚੱਕ ਲਾ। ਮੈਂ ਤਾਂ ਖਾ ਹੀ ਲੈਣੀ।
ਮੰਮੀ।
ਕੀ ਆ?
ਕੀ ਹੋਇਆ ਯਾਰ? ਮੰਮੀ ਇੰਨੀ ਸੋਹਣੀ ਲੱਗਦੀ ਪਈ ਸਾਡੀ, ਹੱਸ ਵੀ ਮੰਮੀ, ਹੱਸ ਵੀ ਆਏ ਮੇਰੀ ਮੰਮੀ।
ਬੱਤੀ ਨਹੀਂ ਆਈ ਹੈਗੀ ਹੁਣ ਤੇਰੀ।
ਦਾਦੀ ਬਣਾ ਦੋਗੇ?
ਚਾਹ ਪੀ ਲਵਾਂਗੇ ਨਾ?
ਆ ਪੀ ਲੋ ਯਾਰ, ਏਦਾਂ ਕਾਹਤੋਂ ਕਹਿੰਦੇ ਹੋ? ਹੁਣ 7:16 ਹੋ ਗਏ ਨੇ ਤੇ ਮੰਮਾ ਕੀ ਕਰਦੇ ਹੋ? ਸਾਡੀ ਮੰਮੀ ਸੂੜੀ ਸੀ ਰਹਿੰਦੀ ਆ ਤੇ ਲਾਈਟ ਗਈ ਹੋਈ ਆ ਬਾਹਰ, ਬਹੁਤ ਜ਼ਿਆਦਾ ਹਨੇਰੀ ਆਈ ਹਨਾ ਮੰਮੀ? ਮੈਂ ਲੱਗੀ ਆ ਹੁਣ ਫਿਰ ਤੋਂ ਇੱਕ ਵਾਰੀ ਪੜਨ ਹਨਾ, ਪੜ੍ਹ ਕੇ ਕਰੇ। ਆ ਦੇਖਿਓ ਮੰਮੀ, ਮੈਂ ਨਵਾਂ ਕਿਚਨ ਪਾਇਆ, ਸੋਹਣਾ ਨਾ?
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.